ਆਓ ਜੀ ਮਿੱਤਰੋ, ਅੱਜ ਮੱਕੀ ਦਾ ਦਿਨ ਹੈਗਾ ਪਹਿਲਾ ਤੇ ਤੇਜੀ ਉਧਰ ਆਲੂ ਪੱਟ ਰਿਹਾ ਬਾਈ ਤੇ ਇੱਧਰ ਆਪਾਂ ਲਾਗੇ ਮੱਕੀ ਬੀਜਣ ਤੇ 1890 ਬੀਜ ਰਹੇ ਹਾਂ। ਤੇ ਬੰਦਾ ਪਛਾਣ ਲਓ ਬਾਈ ਤੁਸੀਂ, ਜਗਦੇਵ ਸਿੰਘ, ਪਿੰਡ ਕਣਸੂਹਾ। ਤੇ ਸਾਰੇ ਜਾਣੇ ਭਰਾ ਨਾਲ ਕੰਟੈਕਟ ਕਰ ਲਿਓ ਬਾਈ ਮੱਕੀ ਬੀਜਣ ਵਾਸਤੇ। ਮਸ਼ੀਨਾਂ ਦੋ ਨੇ ਆਪਣੇ ਕੋਲ, ਇੱਕ ਇਹ ਨਵੀਂ ਲਿਆਂਦੀ ਐ ਐਤਕੀ।
ਨਵੀਂ ਲਿਆਂਦੀ ਆ।
ਹਾਂ।
ਇਹਦੇ ਵਿੱਚ ਇਹ ਆ ਚੱਕਰ ਆਪਣਿਆਂ ਦੇ, ਇੱਕ ਤਾਂ ਖੁੱਡਾਂ ਦੇ ਉੱਤੇ ਆਪਣੇ ਕਿਸੇ ਵੀ ਜਿੱਥੇ ਮਰਜ਼ੀ ਬੀਜਦੀ, ਆਪਣੇ ਪਾਣੀ ਨਹੀਂ ਚੜੂਗਾ ਖੁੱਡ ਦੇ ਉੱਤੇ।
ਠੀਕ ਹੈ ਜੀ।
ਇੱਕ ਆਪਣੀ ਜਦ ਪਾਣੀ ਨਹੀਂ ਚੜੂਗਾ ਖੁੱਡਾਂ ਦੇ ਉੱਤੇ, ਪਾਣੀ ਪ੍ਰੋਪਰ ਆਊਗਾ, ਜਰਮੀਨੇਸ਼ਨ ਸਹੀ
ਸਹੀ ਹੋਊਗੀ, ਸਹੀ ਗੱਲ। ਹਾਂ।
ਤੇ ਇੱਕ ਆਪਣੇ ਹੁਣ ਜਿਵੇਂ ਆਪਣੀ ਮਸ਼ੀਨ ਆ, ਇਹ ਪਹਿਲਾਂ ਰੇਹ ਪਾਉਂਦੀ ਆ, ਹੁਣ ਜਿਵੇਂ ਇੱਥੇ ਆਪਣੇ ਆਹ ਚੀਜ਼ ਆ, ਪੂਰੇ ਰੇਹ ਪਾਊਗੀ, ਆਪਣੇ ਖੁੱਲੇ ਨਹੀਂ ਛੱਡੇ ਪਏ, ਪੂਰੇ ਬੀ ਪਾਊਗੀ। ਪਹਿਲਾਂ ਰੇਹ ਨੂੰ ਪਾਣੀ ਆਊਗਾ, ਵਾਲਾ ਪਾਣੀ ਬੀ ਨੂੰ
ਫਿਰ ਰੇਹ ਬੀ ਨੂੰ ਲੱਗੂਗਾ, ਸਹੀ। ਜਿਹੜੀ ਰੇਹ ਯਾਰ ਬੀ ਇਕੱਠਾ ਪਾਉਂਦੀ ਆ, ਉਹ ਚ ਜਰਮੀਨੇਸ਼ਨ ਚ ਪ੍ਰੋਬਲਮ ਆਉਂਦੀ ਆ।
ਜਰਮੀਨੇਸ਼ਨ 'ਚ ਪ੍ਰੋਬਲਮ। ਇਹ ਆਪਣਾ ਜਿੰਨੀ ਵਾਰੀ ਤੁਹਾਡਾ ਰੇਹ ਚਾਹੇ ਪਿਆ ਵੀ ਰਿਹਾ, ਜਿੰਨੀ ਵਾਰੀ ਉਹਨੂੰ ਪਾਣੀ ਲੱਗੂਗਾ, ਬੀ ਨੂੰ ਜਾਊ।
ਬੀ ਨੂੰ ਜਾਊਗਾ।
ਤੇ ਇੱਕ ਆਪਣਾ ਪਾਣੀ ਜਿੰਨਾ ਮਰਜ਼ੀ ਲੰਬੇ ਖਾਲ ਪਾ ਲਿਓ ਤੁਸੀਂ, ਆਪਣਾ ਪਾਣੀ ਖੁੱਡ ਤੇ ਨਹੀਂ ਚੜੂਗਾ।
ਖੁੱਡ ਤੇ ਨਹੀਂ ਚੜੂ। ਆ ਬਾਈ ਤੁਸੀਂ ਦੇਖ ਹੀ ਲਓ, ਖੁੱਡ ਦੇਖੋ ਕਿੰਨਾ ਚੌੜਾ ਹਨਾ ਇਹਦਾ। ਚਲੋ ਅਸੀਂ ਟ੍ਰਾਇਲ ਦੇ ਤੌਰ ਤੇ ਦੇਖੋ, ਸਫਾਈ ਦੇਖੋ ਕਿੰਨੀ ਸੋਹਣੀ ਆਉਂਦੀ ਆ ਖੁੱਡਾਂ ਦੀ ਹਨਾ। ਤੇ ਜ਼ਮੀਨ ਥੋੜੀ ਜਿਹੀ ਬਾਈ ਬਣਾ ਕੇ ਬੀਜਣ ਦਾ ਫਾਇਦਾ ਦੇਖ ਲਓ, ਆਪਣੀ ਸ਼ੱਕਰ ਵਾਂਗ ਭੋਰੀ ਪਈ ਆ ਸਾਰੀ ਉਹ। ਜ਼ਮੀਨ ਪੂਰੀ ਵਧੀਆ ਬਣੀ ਵੀ ਆ।
ਹਾਂ, ਪੂਰੀ ਵਧੀਆ। ਇਹਦੇ ਵਿੱਚ ਹੋਰ ਚੱਕਰ ਹੁੰਦਾ ਮੱਕੀ ਦੇ ਵਿੱਚ, ਮੱਕੀ ਨੂੰ ਪਾਣੀ ਵੀ ਨਹੀਂ ਵੱਧ ਚਾਹੀਦਾ ਹੁੰਦਾ, ਜਰਮੀਨੇਸ਼ਨ ਵੇਲੇ ਵਧੀਆ ਚਾਹੀਦਾ ਹੁੰਦਾ। ਤੇ ਬਾਅਦ ਦੇ ਵਿੱਚ ਪਾਣੀ ਇਹਨੂੰ ਵੱਧ ਵੀ ਨਹੀਂ ਚਾਹੀਦਾ, ਘੱਟ ਵੀ ਨਹੀਂ ਚਾਹੀਦਾ। ਜੇ ਜ਼ਮੀਨ ਤੁਹਾਡੀ ਪ੍ਰੋਪਰ ਇੱਕਸਾਰ ਵਧੀਆ ਤਿਆਰ ਹੋਈ ਵੀ ਆ, ਤਾਂ ਤੁਹਾਡੀ ਉਹਦੇ ਵਿੱਚ ਜਿਹੜੇ ਲਹਿਰੀਏ ਜੇ ਦੈੜੀਆਂ ਜਿਹੀਆਂ ਪੈਂਦੀਆਂ ਹੁੰਦੀਆਂ ਨੇ, ਬਿਲਕੁਲ ਨਹੀਂ ਪੈਣਗੀਆਂ।
ਉਹ ਨਹੀਂ ਪੈਂਦੀ। ਹਾਂ, ਸਹੀ ਗੱਲ ਆ। ਹੁਣ ਆਪਾਂ ਨੇ ਵੈਸੇ ਸੁਹਾਗਾ ਮਾਰਨਾ ਨਹੀਂ ਤੀ, ਜਿਹੜੀ ਆਲੂ ਪੱਟਣ ਵਾਲੀ ਮਸ਼ੀਨ ਆ ਉਹ ਆਲੇ ਦੁਆਲੇ ਢੇਰੀਆਂ ਲਾਉਂਦੀ ਆ।
ਹਾਂ, ਬਿਲਕੁਲ ਬਿਲਕੁਲ।
ਉਹ ਫਿਰ ਉੱਥੋਂ ਥਾਂ ਉੱਚਾ ਹੋ ਜਾਂਦਾ, ਫਿਰ ਦਿੱਕਤ ਆਉਂਦੀ ਆ ਉਹ ਚੀਜ਼ ਦੀ। ਤੇ ਬਾਈ ਵਿੱਚ ਬਾਈ ਪਤਾ ਕੀ ਆ ਵੀ ਪਟਾਸ਼ ਪਾਉਂਦੇ ਨੇ ਨਾਲ ਜਾਂ ਕੁਛ ਵੀ ਮਟੀਰੀਅਲ ਪਾਉਣਾ। ਹੁਣ ਆਪਾਂ ਤਿੰਨ ਆਈਟਮਾਂ ਰਲਾ ਕੇ ਪਾ ਰਹੇ ਹਾਂ, ਪਟਾਸ਼, ਸੁਪਰ ਤੇ DAP ਹਨਾ। ਇਹਦੇ ਵਿੱਚ ਬਾਈ ਚਾਰਟ ਲੱਗਿਆ ਵਾ, ਸਾਰਾ ਕੁਝ ਤੁਹਾਡਾ ਜਿੰਨਾ ਕਹੋਗੇ ਉਨਾ ਪ੍ਰੋਪਰ ਪੈ ਜਾਣਾ। ਜਿਵੇਂ ਗ੍ਰੈਮੇ ਦੀ ਆਲੂ ਬੀਜਣ ਵਾਲੀ ਮਸ਼ੀਨ ਆ, ਉੱਕਣਾ ਚਾਰਟ ਲੱਗਿਆ ਹੋਇਆ, ਉਹ ਹਿਸਾਬ ਦੀਆਂ ਗਰਾਰੀਆਂ ਪੈ ਜਾਣਗੀਆਂ। ਤੇ ਵੀਰੇ ਆਪਾਂ ਬੀ ਕਿੰਨੀ ਦੂਰ ਪਾ ਰਹੇ ਹਾਂ ਹੁਣ?
ਆਪਾਂ 765 ਤੇ ਪਾਵਾਂਗੇ।
765 ਤੇ 7 ਇੰਚ 65 ਸੈਂਟੀਮੀਟਰ ਹਨਾ।
65 ਸੈਂਟੀਮੀਟਰ।
ਤੇ ਉਹਦੇ ਤੇ ਆਪਾਂ ਪਾ ਕੇ ਬਾਈ ਤੁਹਾਨੂੰ ਪ੍ਰੋਪਰ ਦੱਸ ਦਾਂਗੇ। ਆਪਾਂ ਨੂੰ ਆਹ ਖੇਤ ਆਪਾਂ ਮਿਣ ਲੈਣਾ ਵੀ ਆਪਣਾ ਕਿੰਨਾ ਬੀ ਪਿਆ, ਆਪਾਂ ਐਨ ਪੂਰੀ ਪ੍ਰੋਪਰ ਸੈੱਟ ਕਰ ਲੈਣੀ ਆ। ਆਪਾਂ ਜਾਣੀ ਐਤਕੀ ਪਿਛਲੇ ਸਾਲ 9 ਕਿਲੋ ਬੀ ਪਾਇਆ ਤੀ, ਐਤਕੀ ਆਪਾਂ 8 ਕਿਲੋ ਹੀ ਬੀ ਪਾਵਾਂਗੇ, ਮੱਕੀ ਸੰਘਣੀ ਤੀ।
8 ਤੋਂ ਥੋੜਾ ਮੋਟਾ ਇਹ ਘਟੂਗਾ।
ਘਟੂਗਾ, ਹਾਂ।
ਹਾਂ, ਤੇ ਜਿਹੜੀ ਪਕਾਵੀਂ ਮੱਕੀ ਆ, ਚਾਹੇ ਅਚਾਰ ਵਾਸਤੇ ਵੀ ਆ, ਇਹਨੂੰ ਪ੍ਰੋਪਰ ਉਨੀ ਜਗ੍ਹਾ ਚਾਹੀਦੀ ਆ ਵਧਣ ਫੁੱਲਣ ਨੂੰ, ਜਿਵੇਂ ਬੰਦੇ ਨੂੰ ਚਾਹੀਦੀ।
ਹਾਂ, ਉਹੀ ਗੱਲ ਆ ਬਾਈ, ਛੱਲੀਆਂ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ ਫਿਰ ਜਦ ਆਪਾਂ ਥੋੜੀ ਜਿਹੀ ਮੱਕੀ ਸੰਘਣੀ ਬੀਜਦੇ ਆ।
ਆਪਾਂ ਮਾੜੀ ਜਿਹੀ ਵਧਣ ਫੁੱਲਣ ਨੂੰ ਜਗ੍ਹਾ ਹੋਵੇ ਉਹਨੂੰ, ਤਾਂ ਹੀ ਵਧੂਗਾ।
ਤਾਂ ਹੀ ਵਧੂ ਫੁੱਲੂਗਾ, ਸਹੀ ਗੱਲ ਆ। ਹੁਣ ਆਪਾਂ ਜੀਰੀ ਦਾ ਵੀ ਦੇਖਦੇ ਆ, ਜਿਹੜਾ ਪੇਡਾ ਸਿੱਧਾ ਖੜਾ ਹੁੰਦਾ ਉਹਦਾ ਬੂਝਾ ਬੜਾ ਹੁੰਦਾ। ਤੇ ਚੇਅਰਮੈਨ ਸਾਹਿਬ ਵੀ ਪਹੁੰਚ ਗਏ ਤੇ ਵੱਟਾਂ ਆਲੇ ਦੁਆਲੇ ਬਾਈ ਖਾਲ ਪਾ ਦੇਣੇ ਆ ਇਹਦੇ ਨਾਲ। ਤੇ Pioneer ਪਹੁੰਚ ਗਿਆ ਤੇ 744 ਵੀਰ ਉਹਨਾਂ ਦਾ ਲਾਇਆ ਹੋਇਆ। ਤੇ ਇਹ ਨਾ ਸਮਝੋ ਵੀ ਬਾਈ ਇਕੱਲਾ ਮੱਕੀ ਓ ਬੀਜੂਗਾ, ਇਹ ਮੱਕੀ ਦੀ ਸਾਰੀ ਜ਼ਿੰਮੇਵਾਰੀ ਚੱਕੂਗਾ ਤੁਹਾਡੀ, ਲੈ ਕੇ ਬੀਜਣ ਤੋਂ ਪਾਲਣ ਤੱਕ ਦੀ ਅਰ ਵੱਢਣ ਤੱਕ ਦੀ।
ਮੈਂ ਉਹੀ ਗੱਲ ਕਰਦਾ, ਸਪਰੇਅ ਵੀ ਕਰੂਗਾ, ਰੇ ਵੀ ਪਾਊਗਾ।
ਚਾਰ ਵਾਸਤੇ ਵਢਾਵਾਂਗੇ ਵੀ ਲੋਕਾਂ ਨੂੰ ਬਕਿਆਵਾਂਗੇ।
ਹਾਂ, ਬਕਿਆਵਾਂਗੇ ਵੀ। ਅਰ ਜੇ ਕਿਸੇ ਬਾਈ ਨੇ ਗੱਠਾਂ ਬਣਾਉਣੀਆਂ ਹੋਣਗੀਆਂ, ਬਣਾ ਸਕਦਾ?
ਹਾਂ ਹਾਂ, ਜ਼ਰੂਰ।
ਬਾਈ ਸਾਰਾ ਹੀ ਪ੍ਰੋਜੈਕਟ ਆ ਬਾਈ ਕੋਲ।
ਮੱਕੀ ਦੇ ਆਪਾਂ ਉਹ ਆ ਜਾਣੇ।
ਹਾਂ, ਮੱਕੀ ਦੇ ਮਾਹਰ ਡਾਕਟਰ ਕਹਿ ਲਓ, ਜਿਹੜਾ ਕੁਝ ਮਰਜ਼ੀ ਕਹਿ ਲਓ, ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਾਉਣਗੇ ਇਹ, ਠੀਕ ਆ ਨਾ? ਤੇ ਟਰੈਕਟਰ ਬਾਈ ਕੋਲ ਡਿਊਜ਼ ਫਾਰ ਵੀ ਨੇ ਤੇ ਆ ਸਵਰਾਜ ਵੀ ਨੇ ਦੋ ਮੈਨੂੰ ਲੱਗਦਾ। ਤੇ ਸਪਰੇਅ ਬਾਈ ਕਰਕੇ ਜਾਂਦਾ ਰਿਹਾ। ਐਤਕੀ ਸਪਰੇਅ ਦਾ ਬਹੁਤ ਸੋਹਣਾ ਰਿਜ਼ਲਟ ਰਿਹਾ, ਗੁੱਲੀ ਡੰਡਾ ਕਿਤੇ ਵੀ ਨਹੀਂ ਹੋਇਆ।
ਆਪਣੇ ਲਵੇ ਸੱਤੇ ਹੋਰ ਆ।
ਹਾਂ, ਬੰਦੇ ਹਰੇਕ ਇਹ ਕਹਿੰਦਾ ਵੀ ਬਹੁਤ ਨੀਚੋ ਨਾਲ ਸਪਰੇਅ ਕਰਕੇ ਗਿਆ।
ਆਪਣੀ ਹੁਣ ਬਿਜਾਈ ਵੀ ਆਪਣੇ ਘਰ ਦੇ ਬੰਦੇ ਆ ਅਸੀਂ ਦੋਨੇ ਜਾਣੇ, ਐ ਨਹੀਂ ਹੈਗਾ ਵੀ ਸਾਨੂੰ ਅਸੀਂ ਜਾ ਕੇ ਦੱਦ ਵੱਢ ਕਰਕੇ ਆਪਦੇ 5-400 ਰੁਪਏ ਪਿੱਛੇ ਅਗਲੇ ਦਾ ਨੁਕਸਾਨ।
ਹਾਂ, ਆਰਾਮ ਨਾਲ ਕਰ।
ਅਸੀਂ ਆਰਾਮ ਨਾਲ ਸਾਰੇ ਉਹਦੇ ਵਿੱਚ 5-7 ਕਿੱਲੇ ਘੱਟ ਹੋ ਜਾਣਗੇ, ਐ ਵੀ ਬੰਦਾ ਦੁਆਵਾਂ ਤਾਂ ਦਊਗਾ, ਅਗਲਾ ਗਾਲਾਂ ਨਹੀਂ ਕੱਢੂਗਾ।
ਗਾਲਾਂ ਨਹੀਂ ਕੱਢੂਗਾ।
ਕਹੂਗਾ ਵੀ ਕੀ ਆ ਯਾਰ, ਅਸੀਸ ਲੈਣੀ ਬੜੀ ਔਖੀ ਆ, ਦਰਸੀਸ ਹਰੇਕ ਬੰਦਾ
ਦਰਸੀਸ ਤਾਂ ਰਾਹ ਜਾਂਦੇ ਨੂੰ ਗਾਲ ਕੱਢ ਲਾ, ਉਹ ਵੀ ਦੇ ਦੂਗਾ ਆਪਾਂ ਨੂੰ।
ਚੱਕਰ ਇਹੀ ਆ ਵੀ ਆਪਾਂ ਆਪਣਾ ਜਿੰਨਾ ਕੁ ਆਪਾਂ ਨੂੰ ਹੈਗਾ, ਆਪਾਂ ਉਨਾ ਕੁ ਕਰ ਲਈਏ, ਬਹੁਤ ਆ।
ਹਾਂ, ਤੇ ਬਾਈ ਪਾਊਡਰ ਫੋਮ, ਹਾਂ, ਪਾਊਡਰ ਫੋਮ ਵਾਲਾ ਆਪਾਂ ਇਹ 'ਚ ਪੋਟਾਸ਼ ਪਾਵਾਂਗੇ।
ਸਤਿਗੁਰ ਨੇ ਆ।
ਤੇ ਮਸ਼ੀਨ ਦੇ ਕਵਰ ਕੁਵਰ ਅੱਜੇ ਲਾਹੇ ਨੇ ਇਹਦੇ, ਤੇ ਪਹਿਲੀਆਂ ਦੇ ਜੈਕ ਇੱਥੇ ਆਉਂਦੇ ਤੇ ਹੁਣ ਇਹਦੇ ਜੈਕ ਗੱਬੇ ਕਰਤਾ। ਤੇ ਇਹਦੀ ਸੈਟਿੰਗ ਸੂਟਿੰਗ ਕਰ ਲਈ। ਤੇ ਖੁੱਡ ਇਹ ਆਪ ਲਵਾਏ ਨੇ ਆਪਾਂ ਨੇ ਕਿ ਲੱਗੇ ਲਗਾਏ ਆਏ ਨੇ?
ਆਪ ਲਵਾਉਂਦੇ ਨੇ ਇਹ, ਪਲੇਨ 'ਚ ਬੀਜਣ ਵਾਸਤੇ ਹੁੰਦੀ ਆ ਇਹ।
ਹਾਂ, ਆਪਾਂ ਨੇ ਕਿੱਥੋਂ ਲਵਾਏ ਨੇ ਫਿਰ ਇਹ?
ਇਹ ਆਪਾਂ ਨੇ ਆਪ ਲਵਾਏ ਨੇ। ਇਹ ਆਪਾਂ ਭਵਾਨੀਗੜ੍ਹ ਤੋਂ ਲਵਾਏ ਨੇ, ਗੁਰਦੇਵ ਵਾਲਿਆਂ।
ਹਾਂ, ਭਵਾਨੀਗੜ੍ਹ ਬਾਈ ਵਧੀਆ ਲਾਉਂਦੇ ਨੇ ਖੁੱਡ, ਤੇ ਲੰਬੇ ਖੁੱਡ ਨੇ। ਜੇ ਆਪਾਂ ਨੂੰ ਮਤਲਬ ਉਹਦੇ ਚ ਬੀਜਾਂਗੇ ਜਿਹੜੀ ਹਾੜੀ ਚ ਮੱਕੀ, ਇਹੀ ਖੁੱਡ ਦੇਣਗੇ ਕੰਮ ਕਿ ਫਿਰ ਹੋਰ ਲੰਬੇ ਕਰਾਂਗੇ?
ਹਾਂਜੀ, ਇਹੀ ਦੇਣਗੇ ਜੀ।
ਹੂੰ।
ਮਕਸਦ ਇਹਦੇ ਵਿੱਚ ਇਹ ਹੁੰਦਾ, ਦੇਖੋ, ਉਹਦੀ ਸਫਾਈ ਹਾੜੀ 'ਚ ਜਾ ਕੇ ਘਟਾਈ ਘਟ ਜਾਂਦੀ ਹੁੰਦੀ ਆ, ਪਰ ਜਿਹੜੀ ਪ੍ਰੋਪਰ ਜਿਹੜਾ ਵੀ ਆਪਾਂ ਕਹਿੰਦੇ ਆ ਵੀ ਪਾਣੀ ਨਹੀਂ ਚੜ੍ਹਨਾ, ਉਹ ਗੱਲ ਦੀ ਵੀ ਮਾਇਨੇ ਰੱਖਦੀ ਆ।
ਹਾਂ,
ਕਿਉਂ ਹਾੜੀ ਵਾਲੀ ਮੱਕੀ ਦੇ ਵਿੱਚ ਕਬਾੜ ਵੀ ਬਹੁਤ ਜ਼ਿਆਦਾ ਹੁੰਦਾ।
ਕਬਾੜ ਵੀ ਹੁੰਦਾ, ਬਾਕੀ ਜ਼ਮੀਨ ਸੁੱਕੀ ਹੁੰਦੀ ਆ, ਖੁੱਡ ਨਿਕਲਦਾ ਨਹੀਂ ਪ੍ਰੋਪਰ।
ਹਾਂ, ਖੁੱਡ ਨਿਕਲਦਾ ਨਹੀਂ। ਇਹ ਤਾਂ ਹੁਣ ਆਪਣੇ ਹੱਥ ਆ, ਆਪਾਂ ਜੇ ਖੁੱਡ ਸਾਫ਼ ਕੱਢਣਾ, ਮਸ਼ੀਨ ਦੇ ਜਿੰਨੇ ਵੀ ਉਹ ਨੇ, ਉਹ ਮਾੜੇ ਜਿਹੇ ਡੂੰਘੇ ਕਰਦੇ, ਉਹ ਉੱਤੇ ਚੱਕ, ਫਿਰ ਉਹਦਾ ਸਵਾਦ ਨਹੀਂ ਆਉਣਾ, ਤੁਹਾਡੇ ਖੁੱਡਾਂ ਤੇ ਪਾਣੀ ਚੜ੍ਹੀ ਜਾਂਦਾ, ਕੋਈ ਫਾਇਦਾ ਨਹੀਂ ਹੈਗਾ।
ਹਾਂ, ਉਹ ਫਿਰ ਹਰੇਕ ਬੰਦਾ ਨਹੀਂ ਨਾ ਉਹ ਚੀਜ਼ ਕਰਦਾ ਹੁੰਦਾ, ਅਗਲਾ ਬੀਜ ਕੇ ਗਾਹਾਂ ਜਾਣ ਦੀ ਗੱਲ ਕਰਦਾ।
ਆਪਣਾ ਤਾਂ ਇਹ ਗੱਲ ਆ ਵੀ ਆਪਾਂ ਦੇਖੋ ਸੈਟਿੰਗ ਆਪਣੀ ਕਿੱਥੇ ਬੰਨ੍ਹਦੀ, ਆਪਣੀ ਸੈਟਿੰਗ ਆ ਵੀ ਦੇਖੋ ਅਗਲੇ ਦੀ ਇੱਛਾ ਵੀ ਆਪਾਂ ਨਾ ਕਿਸੇ ਨੂੰ ਉਹ ਕਰੀਏ।
ਹਾਂ, ਕੇਰਾਂ ਇਹਦੀ ਸੈਟਿੰਗ ਹੋ ਜੂ, ਬੀ ਅਗਲੇ ਨੇ ਵਧਾਉਣਾ ਘਟਾਉਣਾ ਉਹ ਹਿਸਾਬ ਨਾਲ ਹੋ ਜੂ, ਰੇਹ ਪੱਤ ਉਹ ਹਿਸਾਬ ਨਾਲ ਹੋ ਜੂ।
ਵਧਾਵਾਂਗੇ, ਉਹ ਬੀ ਵਿੱਚ ਗਰਾਰੀਆਂ ਲੱਗੀਆਂ ਵੀਆਂ ਨੇ, ਉੱਥੇ ਤੱਕ ਇਹ ਉਹ ਹੁੰਦਾ।
ਹੂੰ ਹੂੰ ਜਿਵੇਂ ਉਹ ਜੋਖ ਕੇ ਗੇੜਾ ਪਾ ਕੇ ਇਹਨੂੰ ਜੋਖ ਕੇ ਦੇਖ ਲਾਂਦੇ ਹੁੰਦੇ ਨੇ ਹਨਾ ਵੀ ਕਿੰਨਾ ਪਾਊਗੀ, ਕਿ ਵੈਸੇ ਹੀ ਦੱਸ ਦਿੰਦੀ ਆ?
ਇਹਦੇ ਵਿੱਚ ਇਹ ਚੱਕਰ ਹੁੰਦਾ, ਇਹਦੇ ਵਿੱਚ ਜੋਖਮਾ ਨਹੀਂ ਚੱਲਦਾ ਹੁੰਦਾ। ਇਹਦੀ ਇਹ ਬਾਹਰਲੀ ਇਟਲੀ ਤੋਂ ਹੀ ਬਣ ਕੇ ਆਉਂਦੀ ਆ, ਉਰੇ ਤਾਂ ਆਪਣੇ ਅਸੈਂਬਲ
ਅਸੈਂਬਲ ਹੁੰਦੀ ਆ, ਹਾਂ, ਮਟੀਰੀਅਲ।
ਉੱਥੇ ਉਹ ਸੈਂਟੀਮੀਟਰਾਂ ਦੇ ਰੱਖਦੇ ਨੇ ਵੀ ਇੰਨੇ ਸੈਂਟੀਮੀਟਰ ਤੇ ਤੁਹਾਡਾ ਬੀਜ ਸੁੱਟੂਗੀ, ਕਿਲੋਆਂ ਦੇ ਹਿਸਾਬ ਨਾਲ ਲਈ।
ਤੇ ਹੈਕਟੇਅਰ।
ਜਿਵੇਂ ਹੁਣ 9108 ਆ ਜਾਂ LG ਦੀ ਆਉਂਦੀ, ਉਹਦਾ ਦਾਣਾ ਬਹੁਤ ਮੋਟਾ ਹੁੰਦਾ। ਉਹ ਕਿਲੋਆਂ ਦੇ ਵਿੱਚ ਹੁਣ ਜੇ ਆਪਾਂ ਇਹਦੇ ਹਿਸਾਬ ਨਾਲ ਬਈ ਇਹ ਵਜਨ ਵੱਧ ਜਾਂਦਾ।
ਵਜਨ ਵੱਧ ਜਾਂਦਾ, ਹਾਂ।
ਉਹ ਵੈਸੇ ਵੀ ਉਹ ਥੋੜ੍ਹੀ ਜਿਹੀ ਵਜਨ 'ਚ ਕੁਆਂਟੀਟੀ ਦੇ ਵਿੱਚ ਬੈਗ 'ਚ ਵੀ ਵੱਧ ਆਉਂਦੀ ਆ। ਕਿਉਂ ਉਹਦਾ ਦਾਣਾ ਮੋਟਾ ਹੁੰਦਾ, LG ਦਾ ਵੀ ਦਾਣਾ ਮੋਟਾ ਹੁੰਦਾ। ਇਹਦਾ ਦਾਣਾ ਜਾਣੀ ਇਕਸਾਰ ਹੁੰਦਾ, ਪ੍ਰੋਪਰ ਹੁੰਦਾ। ਇਹ ਆਪਾਂ ਕਿਲੋਆਂ 'ਚ ਰੱਖਿਆ, ਕਿਲੋ ਵਾਲਾ ਵਹਿਮ ਪਾਇਆ ਵਾ ਆਪਾਂ।
ਉਹੀ ਆ ਜਿਹੜਾ ਰੇਹ ਵੀ ਆ, ਉਹ ਵੀ ਹੈਕਟੇਅਰ ਤੇ ਹੁੰਦਾ ਇਹਦਾ।
ਹੈਕਟੇਅਰ ਤੇ ਇਹਦੇ ਢਾ ਦੇਖਾ, ਹੁਣ ਆਪਣੇ ਚਾਰਟ ਬਣਿਆ ਵਾ। ਹਾਂ। ਇਹ ਬਣੇ ਹੋਏ ਨੇ, ਹੁਣ ਜਿਵੇਂ ਇਹ 5 ਤੇ ਆ, ਆਹ 4 ਤੇ ਪਾਵਾਂਗੇ ਆਪਾਂ। ਹੁਣ ਹੈਕਟੇਅਰ ਨੇ ਇਹ, ਇਹ 101 ਕੁਇੰਟਲ, 101 ਪਊਗਾ। ਇਹ 2.5 ਹੈਕਟੇਅਰ ਤੇ ਪਊਗਾ, ਜਾਣੀ 2.5 ਕਿੱਲਿਆਂ ਤੇ ਪਊਗਾ।
ਹਾਂ, ਮੈਂ ਉਹੀ ਕਹਿਣਾ ਵੀ 1 ਹੈਕਟੇਅਰ ਦੇ 2.5 ਕਿੱਲੇ ਬਣਦੇ ਨੇ ਆਪਣੇ।
ਹਾਂ, ਹੁਣ ਜਿਵੇਂ ਹੁਣ ਆਪਾਂ ਕੈਲਕੂਲੇਸ਼ਨ ਕਰ ਰਹੇ ਹਾਂ, ਹੁਣ ਆਪਾਂ 7 ਤੇ ਕਰਕੇ ਦੇਖਦੇ ਹਾਂ, ਜਿਵੇਂ ਆਪਾਂ ਨੇ ਪਾਉਣਾ ਜਿਹੜਾ ਪਾਉਣਾ, ਵੀ ਹੁਣ ਇਹ ਹੈਕਟੇਅਰ ਦੇ ਵਿੱਚ 316 ਪਊਗਾ। ਹੁਣ ਆਪਾਂ ਇਹ ਆਹ ਦੇਖ, ਇਹਦੀ ਰੇਹ ਦੀ ਵੀ ਲਿਖੀ ਵੀ ਆ ਕੈਟਾਗਰੀ, ਵੀ ਜ਼ਿਆਦੇ ਬਰੀਕ, ਉਦੋਂ ਮੋਟਾ, ਉਦੋਂ ਮੋਟਾ। ਆਪਾਂ ਵਿਚਾਲਲਾ ਮੇਲ ਰੱਖਾਂਗੇ ਹੁਣ। ਹੁਣ ਆਪਾਂ 7 ਤੇ ਚੱਲਦੇ ਹਾਂ, 7 ਤੇ ਇਹ 316 ਪਾਊਗੀ ਇਹ। ਜਿਵੇਂ ਹੁਣ 316 ਦਾ ਹੋ ਗਿਆ।
ਹਾਂ, 316 ਮੰਨ ਡੇਢ ਡੇਢ, 1 ਕੁਇੰਟਲ 30-30 ਕਿਲੋ ਦੇ ਹਿਸਾਬ ਬਣੂਗਾ।
ਹਾਂ, 316 ਨੂੰ ਆਪਾਂ ਤਕਸੀਮ ਕਰੀਏ 2.5 ਤੇ, ਇੱਥੇ ਆਪਾਂ 1 ਕੁਇੰਟਲ, ਇਹ 1 ਕੁਇੰਟਲ 26 ਕਿਲੋ ਕਿੱਲੇ ਦਾ ਮਾਲ ਪਾਊ।
ਮਾਲ ਪਾਊ। ਇਹ ਆਪਣੇ 2.5 ਕਿੱਲੇ ਨੇ ਇਹ।
ਹਾਂ।
3 ਕਿੱਲੇ ਨੇ ਇਹ ਸਾਰੇ, ਇਹ ਚੋਂ ਬਰਸੀਨ ਨਿਕਲ ਜਾਂਦਾ।
ਹੀ ਚਲਾਵਾਂਗੇ।
ਬਸ ਠੀਕ ਆ।
ਹਾਂ, ਹੁਣ ਕੀ ਹੁੰਦਾ, ਕਿਉਂ ਜੇ ਘੱਟ ਜੇ ਵੀ ਘੱਟਦਾ ਪੈਂਦਾ ਚੱਕਰ, ਵੱਧ ਦਾ ਕੋਈ ਚੱਕਰ ਨਹੀਂ, ਦੇ ਵਿੱਚ ਅਗਲੇ ਫਸਲ ਨੂੰ ਮਿਲ ਜਾਣਾ।
ਵੱਧ ਦਾ ਕੋਈ ਚੱਕਰ ਮਿਲ ਜਾਣਾ, ਸਹੀ ਗੱਲ ਆ। ਹਾਂ। ਤੇ ਬਾਕੀ ਆਪਾਂ ਨੂੰ ਇਹ 1 ਹੈਕਟੇਅਰ ਜ਼ਮੀਨ ਆ ਇਹ ਆਪਣੀ, ਪਤਾ ਲੱਗ ਜੂਗਾ ਬੀਜ ਕੇ। ਤੇ ਚਲੋ ਬਾਠ ਸਾਹਿਬ, ਰਲਾ ਲਈਏ ਸਮਾਨ, ਹਨਾ।
ਆ ਸਾਡਾ ਬਲੌਗਰ ਬਾਈ, ਇਹਨੂੰ ਬਲੌਗ ਬਣਾਉਣ ਨੂੰ ਕਹਿ ਦੋ, ਪਤੰਦਰ ਇੱਕ ਸੀਨ 'ਚ ਬਣਾ ਦਿੰਦਾ। 7 ਮਿੰਟ ਦਾ ਇੱਕੇ ਸੀਨ ਬਣਾਤਾ ਹੁਣ ਇਹਨੇ।
ਟੇਕ ਟੂਕ ਨਹੀਂ ਲੈਂਦੇ ਹੈਗੇ ਓਏ।
ਨਾਨ ਸਟਾਪ ਐਂਟਰਟੇਨਮੈਂਟ ਰੱਖਿਆ ਕਰਨਾ ਅਗਲੇ ਨੂੰ, ਛੋਟਾ ਛੋਟਾ ਸੀਨ ਚਾਹੀਦਾ ਹੁੰਦਾ।
ਜਿਹੜੀ ਪ੍ਰੋਪਰ ਜਾਣਕਾਰੀ ਆ, ਜਿਹੜੇ ਦੇਖ, ਜਿਹੜੇ ਤਾਂ ਹੁੰਦੇ ਨੇ ਭੋਰੂ, ਉਹ ਤਾਂ ਕਲਿੱਪਾਂ ਜਿਹੀਆਂ ਲੈ ਲੈ ਬਣਾਉਂਦੇ ਨੇ।
ਹਾਂ।
ਜਿਹੜੇ ਕੋਈ ਜੈਨੂਅਨ ਗੱਲ ਕਰਨੀ ਹੁੰਦੀ ਆ, ਓਰੀਜਨਲ ਟਾਈਪ ਗੱਲ, ਉਹ ਤਾਂ ਫਿਰ ਲੰਬੀ ਉਹ ਗੱਲ ਹੁੰਦੀ ਹੁੰਦੀ ਆ।
ਨੌਲੇਜ ਬੜੀ ਜ਼ਿਆਦਾ ਆ। ਪਹੇ ਨੂੰ ਮਿੱਟੀ ਲਾ ਦਿੱਤੀ ਸਮਾਰ ਕੇ। ਤੇ ਇੱਧਰ ਖੜਾ 855 ਆਪਣਾ। ਲਓ ਵੀ ਮਿੱਤਰੋ, ਖੁੱਡ ਚੈੱਕ ਕਰੋ, ਫੁੱਲ ਰਿਪੋਰਟਾਂ ਓਕੇ ਨੇ ਖੁੱਡਾਂ ਦੀਆਂ। ਪਾਣੀ ਨਹੀਂ ਹੈ ਖੁੱਡਾਂ 'ਚ ਉੱਤੇ ਚੜ੍ਹਦਾ। ਦੇਖੋ ਐਨ ਪੂਰਾ ਸਹੀ ਜਾਣਾ, ਗਿੱਲ ਪੂਰੀ ਆਉਣੀ ਆ ਪ੍ਰੋਪਰ ਖੁੱਡ ਨੂੰ। ਦੇਖੋ ਫਿਰ, ਨਵੀਂ ਮਸ਼ੀਨ ਆ, 744 ਹੈ। ਇਹ ਪੱਤੀਆਂ ਬਾਅਦ ਚ ਲਵਾਉਣੀਆਂ ਪੈਂਦੀਆਂ ਨੇ ਇਹ ਮਸ਼ੀਨ ਦੇ?
ਇਹ ਹਾਂ, ਇਹ ਬਾਹਰਲੀ ਆ ਨਾ, ਬਾਹਰਲੇ ਜਿਹੜੇ ਆਪਾਂ ਬਾਹਰਲੇ ਦੇਸਾਂ ਦੇ ਵਿੱਚ ਮੱਕੀ ਬਿਜਾਈ ਹੁੰਦੀ, ਉਹ ਸਿੱਧੇ ਥਾਂ ਤੇ ਹੁੰਦੀ ਆ। ਹਾਂ। ਜਿਵੇਂ ਅਫਰੀਕਾ ਦੇ ਵਿੱਚ ਹੁੰਦੀ ਆ, ਉਹ ਸਾਰੀ ਪੱਧਰ ਇਲਾਕਿਆਂ ਦੇ ਵਿੱਚ ਹੁੰਦੀ ਆ। ਇਹ ਬਾਹਰੋਂ ਆਉਂਦੀ ਆ, ਉਰੇ ਤਾਂ ਅਸੈਂਬਲ ਹੁੰਦੀ ਆ, ਪੇਟੀ 'ਚ ਬੰਦ ਆਉਂਦੀ ਆ। ਇਹ ਇਟਲੀ ਦਾ।
ਇਹ ਕਿਹੜੀ ਆ? ਮਾਚੀਓ?
ਮਾਸ਼ੀਓ ਹੈ, ਇਟਲੀ ਦਾ ਬ੍ਰਾਂਡ ਆ ਇਹ।
ਠੀਕ ਹੈ, ਠੀਕ ਹੈ।
ਇੱਕ ਚਾਈਨਾ 'ਚ ਬਣਦੀ ਆ, ਇੱਕ ਇਟਲੀ 'ਚ ਬਣਦੀ ਆ।
ਇਹ ਕਿੰਨੇ ਦੀ ਪਈ ਫਿਰ?
ਇਹ ਆ ਲਾ ਲੂ ਕੇ ਜੇ ਪੈ ਜਾਂਦੀ ਆ 5.90 90 ਦੀ ਇਹ।
ਠੀਕ ਹੈ, ਠੀਕ ਹੈ।
ਆਪਾਂ ਨੂੰ ਸਰਕਾਰ ਨੇ ਦਿੱਤੀ ਆ 2,20,000 ਰੁਪਏ ਸਬਸਿਡੀ।
2 ਲੱਖ 20 ਕੱਟ ਕੇ?
ਹਾਂ।
ਬਾਅਦ ਚ ਆਈ ਆਪਣੇ ਖਾਤੇ 'ਚ।
ਹਾਂ ਹਾਂ, ਵੀ ਕੇਰਾਂ ਸਾਰੇ
2,20,000 ਰੁਪਏ ਦਿੱਤੀ ਆ। ਇਹ 1,80,000 ਤੋਂ ਲੈ ਕੇ 2,20,000 ਰੁਪਏ ਤੱਕ। ਜਿਹੜੇ 2.5, 5 ਏਕੜ ਤੋਂ ਥੱਲੇ ਆ ਜਾਂਦੇ ਨੇ, 4 ਏਕੜ, ਉਹਨਾਂ ਨੂੰ ਥੋੜ੍ਹੀ ਜਿਹੀ 35% ਐਕਸਟਰਾ ਦੇ ਦਿੰਦੇ ਨੇ।
ਠੀਕ ਹੈ, ਠੀਕ ਹੈ।
ਜਿਹੜੇ ਵੱਧ ਵਾਲੇ ਨੇ 10 ਕਿੱਲਿਆਂ ਤੋਂ, ਉਹਨਾਂ ਨੂੰ 1,80,000।
ਫਿਰ ਹੁਣ ਕਿੰਨੇ ਦੀ ਰਹਿ ਗਈ ਮਸ਼ੀਨ, ਮਤਲਬ ਕਿੰਨੇ?
ਹੁਣ ਕਰ ਲੈ ਕੈਲਕੂਲੇਸ਼ਨ।
ਦੇਖ ਸੱਤੇ ਓਏ।
ਨਾ, 4।
ਚਾਰ ਦੀ ਚਾਰ।
ਹਾਂ, 6 ਲੱਖ ਦੀ।
ਤੇਰਾ ਰਾਜੇ ਵੜਿੰਗ ਤੋਂ ਵੀ ਹਿਸਾਬ ਗੰਦਾ ਹੈ। ਥੋੜ੍ਹੀ ਜਿਹੀ ਗਿੱਲ ਜ਼ਿਆਦੇ ਆ, ਹਨਾ?
ਥੋੜ੍ਹਾ ਪਾਣੀ ਅਟਕ ਕੇ ਦੇ ਦਿਓ ਬਸ, ਇੱਕ ਕਾਇਦੀ ਹੋਊਗੀ, ਉਹ ਥੋੜ੍ਹੀ ਗੌਰ ਨਾਲ ਕਰ ਲਾਂਗੇ।
ਤੇ
ਇਹਦੇ ਵਿੱਚ ਆਇਆ ਆਪਣੇ ਬੰਦੇ ਨੇ ਨਾ ਜਿਹੜੇ ਪਹਿਲਾਂ ਆਪਣੇ ਤਾਂ ਬਹੁਤ ਲੇਟ ਆਈਆਂ ਨੇ ਮਸ਼ੀਨਾਂ ਇਹ।
ਹਾਂ ਹਾਂ।
ਜਲੰਧਰ ਦੇ ਇਲਾਕੇ ਚ ਆਈਆਂ ਤੀਆਂ, ਇਹ ਹਾਲੈਂਡ ਦੀਆਂ ਮਸ਼ੀਨਾਂ ਬਹੁਤ ਜ਼ਿਆਦਾ ਪਹਿਲਾਂ।
ਠੀਕ ਠੀਕ ਹੈ, ਠੀਕ।
ਉੱਥੇ ਮੱਕੀ ਦੀ ਬਿਜਾਈ ਆਪਣੇ ਨਾਲੋਂ ਬਹੁਤ ਚਿਰ ਪਹਿਲਾਂ ਹੋਣ ਲੱਗ ਗਈ। ਉੱਧਰ ਬੰਦੇ ਆਪਣੇ ਮਿੱਤਰ ਨੇ, ਉਹ ਬੰਦੇ ਦੀ ਬਹੁਤ ਪੁਰਾਣੀਆਂ ਮਸ਼ੀਨਾਂ ਨੇ, ਉਹਨਾਂ ਨੇ ਕਾਫੀ ਤਜਰਬੇ ਦਿੱਤੇ ਨੇ ਮਸ਼ੀਨ ਦੇ ਉੱਤੇ।
ਠੀਕ ਹੈ, ਠੀਕ ਹੈ। ਕਿਹੜਾ ਬੀਜ ਬੀਜ ਰਹੇ ਆ, ਦੱਸ ਤਾਂ?
ਇਹ
ਕਿਹੜਾ ਕਿਹੜਾ ਬੀਜ ਬੀਜ ਸਕਦੇ ਨੇ ਲੋਕ ਜਿਹਨੂੰ ਨਹੀਂ ਮਿਲਦਾ?
ਜਿਹਨੂੰ ਹੁਣ ਨਹੀਂ ਮਿਲਦਾ, ਡਿਕਾਲਬ ਵੀ ਬੀਜ ਸਕਦੇ ਆ, 9108, 9208 ਬੈਸਟ ਆ।
ਹਾਂ।
ਉਹ ਸਾਰਿਆਂ ਨਾਲੋਂ ਵਧੀਆ।
Pioneer 1890, 1899।
ਹਾਂ।
ਤੇ 1844 ਹੁਣ ਤੋਂ 20 ਕੁ ਦਿਨ ਨੂੰ ਤੁਸੀਂ ਚਾਰ।
1844 ਚਾਰ।
ਉਹ ਚਾਰ ਵਾਸਤੇ।
ਚਾਰ ਵਾਸਤੇ।
ਤੇ ਬਾਕੀ ਹੋਰ ਜਿਹੜੀਆਂ ਵੈਰਾਈਟੀਆਂ ਨੇ, ਮੈਨੂੰ ਲੱਗਦਾ ਤਵੀ ਜ਼ਿਆਦਾ ਘੁੰਮ ਗਈ ਹੈ ਨਾ?
ਘੁੰਮ ਗਈ, ਕਰਦੇ ਉਹਨੂੰ ਠੀਕ। LG ਦੀ ਵੀ ਮੱਕੀ ਬੜੀ ਬੈਸਟ ਆ।
ਹਾਂ, LG ਦੀ ਵੀ ਵਧੀਆ ਤੇ ਇੱਕ ਉਹ ਲਕਸ਼ਮੀ ਦਾ ਸੀਡ ਆਉਂਦਾ।
ਉਹ ਵੀ ਵਧੀਆ।
ਤੇ ਧਾਨਵੀਰ 1368, ਉਹ ਵੀ ਟੌਪ ਆ।
ਦਾਨਵੀਰ।
ਦਾਨਵੀਰ।
ਇਹ ਚਾਰ ਵਾਸਤੇ ਕਿ ਪਕਾਵੀਆਂ ਸਾਰੀਆਂ?
ਇਹ ਪਕਾਵੀਆਂ ਨੇ।
ਠੀਕ ਆ।
ਨਿਊਜ਼ੀਵੀਡੂ ਦੀ 1368, ਲਕਸ਼ਮੀ ਤੇ ਆਹ 1890, 1899।
ਨਾ ਨਾ,
ਸਾਰੀਆਂ ਮੱਕੀਆਂ ਵਧੀਆ ਨੇ।
ਵਧੀਆ ਨੇ।
ਮੌਸਮ ਦੇ ਉੱਤੇ ਕੁਝ ਨਹੀਂ ਹੁੰਦਾ। ਪਿਛਲੀ ਵਾਰ ਕਿਸੇ ਨੂੰ, ਕਈਆਂ ਨੂੰ ਮਿਲੀਆਂ ਨਹੀਂ Pioneer ਦੀਆਂ।
ਹਾਂ।
ਸਾਰੀਆਂ ਮੱਕੀਆਂ ਦਾ ਝਾੜ ਪਿਛਲੀ ਵਾਰ ਬੰਪਰ ਸੀਗਾ ਪੂਰਾ ਐਨ।
ਆਪਣੀ ਉਹ 9108 ਦੀ ਪੂਰੀ ਟੌਪ ਨਿਕਲੀ ਆ।
9108 ਨਿਕਲੇ, 9108 ਦਾ ਦਾਣਾ ਵੀ ਬਹੁਤ ਮੋਟਾ ਹੁੰਦਾ, ਐਡਾ ਮੋਟਾ ਹੁੰਦਾ।
ਪਰ ਇੱਕ ਚੀਜ਼ ਹੋਰ ਆ ਇਹਦੀ, ਜਿਹੜੀ 9108 ਆ, ਇਹਦਾ ਸਾਲਾ ਰੇਟ 'ਚ 100 ਰੁਪਏ ਦਾ ਫਰਕ ਪਾ ਦਿੰਦੀ ਆ 1890 ਨਾਲੋਂ। ਕੁਆਲਿਟੀ ਡਾਊਨ ਉਹਦੀ।
ਹਾਂ, ਥੋੜ੍ਹੀ ਜਿਹੀ ਕਲਰ ਨਹੀਂ ਦਿੰਦੀ ਉਹ।
ਇਹਦਾ ਕਲਰ ਜ਼ਿਆਦਾ ਆ।
ਇਹਦਾ ਕਲਰ।
ਇਹਦਾ 100 ਰੁਪਈਆ ਵਾਧੂ ਆ ਉਹਦੇ ਨਾਲੋਂ।
ਠੀਕ ਹੈ, ਠੀਕ ਹੈ। ਚਲੋ ਬਾਈ, ਬੀਜ ਤਾਂ ਸਾਰੇ ਹੀ ਵਧੀਆ ਨੇ।
ਨਾ, ਬੀਜ ਮੌਸਮ ਤੇ ਆ।
ਹਾਂ, ਮੌਸਮ ਤੇ ਗੱਲ ਤਾਂ ਸਹੀ ਆ। ਝਾੜ।
ਫਸਲ ਦਾ ਮੌਸਮ ਵਧੀਆ ਹੁੰਦਾ, ਫਿਰ ਕਣਕਾਂ ਸਾਰੀਆਂ ਹੀ ਪੰਜ ਪੰਜ ਦੀਆਂ ਨਿਕਲ ਆਉਂਦੀਆਂ ਨੇ।
ਮੌਸਮ
ਸਾਰੀਆਂ, ਸਾਰੀਆਂ।
ਇਹ ਜਿਹਨੂੰ ਯੂਨੀਵਰਸਿਟੀ ਕਹਿੰਦੀ ਆ, ਉਹ ਵੀ ਪਿੱਟ ਜਾਂਦੀਆਂ ਨੇ ਜਾਂ ਪਿੱਟਣ ਤੇ ਆਉਂਦਾ ਕੰਮ।
ਹਾਂ।
ਜੀਰੀਆਂ ਸਾਰੀਆਂ ਹੀ ਪਿੱਟੀਆਂ ਨੇ।
ਸਹੀ। ਯੂਨੀਵਰਸਿਟੀ ਵਾਲਿਆਂ ਦੀ ਤੇ ਨਾ ਜਾਇਆ ਕਰੋ ਬਾਈ, ਉਹਨਾਂ ਦੀ ਕਣਕ ਜਾ ਕੇ ਕੇਰਾਂ ਯੂਨੀਵਰਸਿਟੀ 'ਚ ਦੇਖ ਕੇ ਆਇਆ ਕਰੋ ਬੀਜੀ ਵੀ।
ਯੂਨੀਵਰਸਿਟੀ ਦੇ ਇੱਕ ਬੰਦਾ ਅੱਜ ਤੜਕੇ ਹੀ ਗੱਲ ਸੁਣਾ ਰਿਹਾ ਸੀ।
ਹਾਂ।
ਕਹਿੰਦਾ ਅਸੀਂ ਯੂਨੀਵਰਸਿਟੀ ਉੱਥੇ ਵਗ ਗਏ, ਕਹਿੰਦਾ ਉਹ ਸਾਨੂੰ ਕਹਿੰਦਾ ਅਸੀਂ ਉਹਨਾਂ ਨੂੰ ਪੁੱਛਿਆ ਵੀ ਫਸਲ ਕਿਵੇਂ ਤਕੜੀ ਹੋ ਸਕਦੀ।
ਇੱਕ ਮਿੰਟ, ਟਰੈਕਟਰ ਲੰਘ ਜਾਣ ਦੇ। ਦੇਖੋ ਬਾਈ, 744 ਆ ਇਹ, ਘੈਂਟ ਚੱਲਦਾ ਪੂਰਾ।
ਹਾਂਜੀ।
ਕਹਿੰਦਾ ਅਸੀਂ ਉਹਨੂੰ ਪੁੱਛਿਆ ਵੀ ਫਸਲ ਕਿਵੇਂ ਤਕੜੀ ਹੋ ਸਕਦੀ ਆ। ਉਹ ਕਹਿੰਦਾ ਵੀ ਤੁਸੀਂ ਇੱਕ ਤਜਰਬਾ ਕਰ ਲਓ। ਕਹਿੰਦਾ ਜਿਵੇਂ ਤੁਹਾਡਾ 2 ਕਿੱਲਿਆਂ ਦਾ ਖੇਤ ਆ, ਕਹਿੰਦਾ ਇੱਕ ਖੇਤ ਦੀ ਮਿੱਟੀ ਕਰਾਹ ਨਾਲ ਇੱਧਰੋਂ ਚੱਕ ਕੇ ਪਰਲੇ ਪਾਸੇ ਲੈ ਜਾਓ ਕਹਿੰਦਾ। ਹਾਂ। ਕਹਿੰਦਾ ਅਸੀਂ ਨੇ ਕਰਾਹਾਂ ਨਾਲ ਕਹਿੰਦਾ ਮਿੱਟੀ ਖਿੱਚਤੀ ਦੂਏ ਪਾਸੇ ਨੂੰ। ਕਹਿੰਦਾ ਉਦੂੰ ਬਾਅਦ ਕਹਿੰਦਾ ਹਲ ਫੇਰੇ ਉਧਰਲੇ ਪਾਸੇ, ਜਿੱਧਰਲੇ ਪਾਸੇ ਮਿੱਟੀ ਗਈ ਵੀ ਤੀ ਡੂੰਘੇ ਜਿਹੇ ਰੱਖ ਕੇ। ਹਾਂ। ਕਹਿੰਦਾ ਦੁਬਾਰੇ ਉਧਰਲੀ ਮਿੱਟੀ ਫੇਰ ਇੱਧਰ ਲਿਆਂਦੀ। ਕਹਿੰਦਾ 2 ਸਾਲ ਫਸਲ ਏ ਬਹੁਤ ਤਕੜੀ ਹੋਈ ਆ। ਪਹਿਲਾਂ ਉਧਰ ਨੂੰ ਲੈ ਗਏ ਮਿੱਟੀ ਨੂੰ, ਫੇਰ ਦੂਏ ਪਾਸੇ ਨੂੰ ਲਿਆਏ। ਆਪਣੇ ਪਿੰਡ ਦਾ ਬੰਦਾ।
ਵਾਹ ਜੀ ਵਾਹ, ਕਿਆ ਬਾਤਾਂ ਨੇ।
ਹੁਣ ਤੈਨੂੰ ਪਤਾ ਵੀ ਕੌਣ ਹੋ ਸਕਦਾ।
ਮੈਂ ਸਮਝ ਗਿਆ।
ਝੂਠ ਦਾ ਘਰ।
ਹਾਂ, ਹਾਂ, ਸਮਝ ਗਿਆ, ਸਮਝ ਗਿਆ। ਦੇਖੋ ਬਾਈ। ਲਓ ਵੀ ਮਿੱਤਰੋ, ਇੱਧਰ ਆਲੂਆਂ ਦੀ ਪਟਾਈ ਚੱਲ ਰਹੀ ਆ ਤੇ ਉੱਧਰ ਮੱਕੀ ਦੀ ਬਿਜਾਈ। ਕੰਮ ਅੱਜ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਦੇਖੋ ਫਿਰ, ਓਕੇ ਆ ਕੰਮ, ਵਧੀਆ ਨਿਕਾਲ। ਥੋੜ੍ਹਾ ਇੱਧਰ ਥਾਂ ਨਰਮ ਆ ਜਾਂਦਾ ਕਿਤੇ ਕਿਤੇ, ਪਲਾਉ ਫੇਰੇ ਵੇ ਕਰਕੇ ਜਾਣੀ ਵਧੀਆ ਛੇਤੀ ਸੁੱਕ ਗਿਆ। ਪਲਾਉ ਫੇਰੇ ਵੇ ਦਾ ਫਾਇਦਾ ਰਹਿੰਦਾ ਬਾਈ ਬਹੁਤ, ਮਤਲਬ ਖੇਤ ਦੇ ਵਿੱਚ ਪਾਣੀ ਖੜਦਾ ਨਹੀਂ ਹੈਗਾ, ਨਾਲ ਦੀ ਨਾਲ ਸੋਕ ਜਾਂਦਾ। ਫਾਇਦੇ ਤਾਂ ਹੈਗੇ ਹੀ ਨੇ ਯਾਰ ਪਲਾਉ ਦੇ ਬਹੁਤ ਜ਼ਿਆਦੇ। ਮਲਚ ਕਰਕੇ ਪਰਾਲੀ ਵੀ ਮਲਚ ਕਰਾਂਗੇ ਐਤਕੀ ਆਲੂਆਂ ਦੀ ਬਿਜਾਈ ਤੋਂ ਪਹਿਲਾਂ, ਹੁਣ ਜਿਹੜੇ ਗਾਹਾਂ ਬੀਜਾਂਗੇ ਉਹਦੇ ਨਾਲ ਬੇਲ ਜ਼ਿਆਦਾ ਲੌਂਗ ਟਾਈਮ ਹਰੀ ਰਹਿੰਦੀ ਆਲੂਆਂ ਦੀ। ਬਾਕੀ ਝੋਟਾ ਦਾ ਆਪਣਾ ਉੱਡਣਾ ਜਹਾਜ਼ ਬੜਾ ਘੈਂਟ ਆ। ਦੇਖੋ ਫਿਰ, ਓਕੇ ਰਿਪੋਰਟਾਂ ਨੇ। ਬੱਬਰੀ ਆ ਵੀ ਆਪਣੀ, ਕੰਮ ਵਧੀਆ ਦਿੱਤਾ ਇਹਨੇ ਯਾਰ, ਘੈਂਟ ਆ। ਮੋਟਰਸਾਈਕਲ ਖੜਾ ਉਹਨਾਂ ਦਾ, ਮੋਟਰਸਾਈਕਲ ਪਰੇ ਕਰ ਲਓ ਬਾਈ। ਉਹ ਮੋਟਰਸਾਈਕਲ ਪਰੇ ਕਰ ਲੈਣ ਦੇ ਸੱਤੇ। ਉਧਰ ਦੀ ਤਾਂ ਬਹੁਤ ਉੱਚਾ, ਉਰੇ ਦੀ ਚੜੂ, ਉਰੇ ਦੀ ਉਹ। ਕੱਟੇ ਦਾ ਕੱਟੇ ਆ। ਚੱਲ ਸੱਤਾ ਕਹਿੰਦਾ ਬਣਾ ਵੀਡੀਓ, ਮੈਂ ਚੱਲ ਬਣਾ ਲਈਏ। ਡੈਕ ਲੱਗ ਗਿਆ ਜੀ ਨਾਲ। ਟਰਾਲੀ ਦੀ ਹੁੱਕ ਉੱਚੀ ਪਾਈ ਵੀ ਆ, ਤਾਂ ਟਰੈਕਟਰ ਜ਼ਿਆਦਾ ਉੱਠਦਾ।
ਲਓ ਜੀ ਮਿੱਤਰੋ, ਤੇ ਅੱਜ ਚੋਬਰ ਫੇਰ ਟਰਾਲੀ ਭਰ ਰਹੇ ਨੇ। ਰਾਤ ਬਣਾਇਆ ਬਾਈ ਬਲੌਗ ਤੈਂ ਕਿ ਨਾ?
ਨਾ ਯਾਰ, ਬਲੌਗ ਰਾਤ ਨਹੀਂ ਬਣਾਇਆ, ਮੈਂ ਰੀਲ ਬਣਾ ਲਈ ਤੀ, ਉਹ ਪਾਤੀ।
ਹਾਂ, ਕਿਉਂ ਬਾਈ ਰਾਤ ਵੀ ਟਰਾਲੀ ਇੱਕ ਲੋਡ ਕਰੀ ਘਰੇ ਖੜੀ ਆ, ਇੱਕ ਹੁਣ ਭਰਾਂਗੇ, ਦੂਈ ਆਪਣੀ ਬੜਾ ਟਰਾਲਾ ਵੀ ਲੋਡ ਕਰਿਆ ਖੜਾ। ਹੁਣ ਅੱਜ ਵੀ ਵਪਾਰੀ ਕਹਿੰਦਾ ਵੀ ਕੱਲ ਨੂੰ ਪਾ ਜਿਓ। ਮੰਦਾ ਹਾਲ ਹੋ ਗਿਆ ਬਹੁਤ ਜ਼ਿਆਦੇ।
ਕਰਨਾ ਹੁੰਦਾ, ਜਾਣਾ ਹੁੰਦਾ ਜਿੱਦਣ ਸ਼ਾਮ ਨੂੰ, ਉਦੋਂ ਰੋਜ਼ ਹੀ ਮਤਲਬ ਜਿੰਨੀਆਂ ਵੀ ਟਰਾਲੀਆਂ ਲੈ ਕੇ ਗਏ ਆ।
ਹਾਂ, ਉਦੋਂ ਹੀ ਕਹਿ ਦਿੰਦਾ।
ਐਂ ਕਹਿੰਦਾ ਹੁੰਦਾ ਵੀ ਕੱਲ ਨੂੰ ਆ ਜਿਓ।
ਹਾਂ, ਇਕੱਠੀਆਂ ਹੀ ਮੰਗਾਉਂਦਾ ਉਹ ਆਪਣੀਆਂ ਤਿੰਨ ਚਾਰ ਟਰਾਲੀਆਂ।
ਰੱਖਦੇ ਨੇ ਕੋਟਾ।
ਹਾਂ।
ਤੂੰ ਸਮਝਦਾ ਨਹੀਂ ਹੈਗਾ।
ਬਹੁਤ ਹਿਸਾਬੀ ਹੁੰਦੇ ਨੇ। ਤੇ ਬਾਈ ਆਹ ਪਲਾਟ ਵੀ ਆਪਣਾ ਅੱਜ ਪੱਟਿਆ ਗਿਆ, ਟਰਾਲੀਆਂ ਤਿੰਨ ਭਰ ਗਈਆਂ ਉਰੋਂ ਵੀ। ਇਹ ਆਲੂ ਆਪਾਂ ਨੇ ਪੱਟਿਆ, 120 ਦਿਨ ਤੋਂ ਪਲੱਸ ਹੋ ਗਿਆ ਤੀ। ਇਹਦਾ ਝਾੜ ਆਇਆ ਬਾਈ 260 ਬੋਰੀਆਂ ਦਾ, 130 ਕੁਆਂਟਲ ਦੇ ਲਗਭਗ ਇਹਦਾ ਝਾੜ ਆਇਆ। ਤੇ ਕਈ ਵੀਰ ਵਿੱਚ ਪੁੱਛੀ ਜਾਂਦੇ ਹੁੰਦੇ ਨੇ ਵੀ ਝਾੜ, ਝਾੜ, ਝਾੜ ਬਾਈ ਜਿਹੜਾ ਇਦੂੰ ਪਹਿਲਾਂ ਪੱਟਿਆ ਤੀਗਾ ਉਹਦਾ 115 ਤੋਂ 120 ਕੁਆਂਟਲ ਆਇਆ, ਇਹਦਾ 130 ਕੁਆਂਟਲ ਆਇਆ। ਇਹ ਥੋੜਾ ਜਿਹਾ ਬੀ ਵੀ ਉਹਦੇ ਨਾਲੋਂ ਟੌਪ ਦਾ ਤੀ ਤੇ ਇਹਦੇ ਵਿੱਚੋਂ ਆਪਾਂ ਨੇ ਸੀਡ ਵੀ ਰੱਖਿਆ ਤੇ ਬਾਕੀ ਦਾ ਮਾਲ ਟਰਾਲੀ 'ਚ ਲੋਡ ਕਰਾਂਗੇ। ਸੀਡ ਤਾਂ ਚਲੋ ਤੜਕੇ ਭਰ ਲਾਂਗੇ, ਇੱਕ ਟਰਾਲੀ ਆਪਣੀ ਭਰੀ ਖੜੀ ਆ, ਉਹ ਵੀ ਗ੍ਰੇਡ ਕਰਾਵਾਂਗੇ। ਤੇ
ਬਾਈ ਇੱਕ ਨਾ ਆਪਾਂ ਚਲੋ ਤੁਹਾਨੂੰ ਦੇਖ ਲਈ ਹੋਣੀ ਸ਼ਾਇਦ, ਇੰਸਟਾਗ੍ਰਾਮ ਤੇ ਵੀ ਰੀਲ ਪਾਈ ਆ ਤੇ ਆਪਾਂ ਆਪਣਾ YouTube ਤੇ ਵੀ ਬਲੌਗ ਪਾਵਾਂਗੇ ਇੱਕ ਪੂਰਾ। ਆਪਾਂ ਨਾ ਮਤਲਬ ਜਿਹੜੇ
ਮੈਂ ਕਹਿੰਦਾ ਉਹ ਬਲੌਗ 'ਚ ਨਾ ਦੱਸ ਦਈਏ ਪੂਰਾ।
ਚਲ ਬਲੌਗ 'ਚ, ਹਾਂ ਬਲੌਗ 'ਚ।
ਉਹ ਪ੍ਰੋਪਰ ਪੂਰਾ ਬਲੌਗ ਕੱਲ ਨੂੰ ਬਣਾ ਲਾਂਗੇ।
ਪਤਾ ਹੀ ਹੈ, ਚਲੋ ਤੁਹਾਨੂੰ ਇੰਨਾ ਕੁ ਦੱਸ ਦਿੰਦੇ ਆ। ਆਪਾਂ ਜਿਹੜੇ ਆਪਾਂ ਨੂੰ ਦੇਖਦੇ ਆ ਮਿੱਤਰ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਪਹਿਲਾਂ ਸਾਰੇ ਬੰਦੇ। ਉਹਨਾਂ ਨੂੰ ਆਪਾਂ ਇੱਕ ਆਹ ਮਸ਼ੀਨ ਬੀਜਣ ਵਾਲੀ ਤੇ ਇੱਕ ਸਪਰੇਅ ਵਾਲਾ ਪੰਪ ਤੇ ਤੀਜਾ ਇਨਾਮ ਜੇ ਆਪਾਂ ਨੂੰ ਰਿਸਪੌਂਸ ਵਧੀਆ ਮਿਲਿਆ, ਉਹ ਆਪਣਾ ਇੱਕ ਪ੍ਰੋਸੀਜਰ ਆ, ਉਹ ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗੂ ਇਦੋਂ 'ਚ।
ਆਲੂ ਬੀਜਣ ਵਾਲੀ। ਸਪਰੇਅ ਵਾਲਾ ਪੰਪ। ਹਾਂ।
ਆਪਾਂ ਵੈਸੇ ਇੰਸਟਾਗ੍ਰਾਮ ਤੇ ਰੀਲ ਵੀ ਪਾਤੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਆਪਣਾ ਇੰਸਟਾਗ੍ਰਾਮ ਵੀ ਫੋਲੋ ਕਰ ਲਿਓ ਅਕਾਊਂਟ।
ਹਾਂ।
ਮੇਰਾ ਤੇਜੀ ਬੈਨੀਪਾਲ ਡਾਟ ਦੇ ਨਾਮ ਤੇ, ਸਲੈਸ਼ ਦੇ ਨਾਮ ਤੇ ਆ, ਤੇ ਸੱਤੇ ਦਾ ਸਤਨਾਮ ਸਿੰਘ ਬੈਨੀਪਾਲ ਦੇ ਨਾਮ ਤੇ।
ਤੇ ਬਾਈ ਸਾਰੇ ਜਾਣੀ ਇਹ ਗੱਲ ਨਾ ਸੋਚਿਓ ਵੀ ਕਿਤੇ ਪੈਸੇ ਲੈ ਕੇ ਤੁਹਾਨੂੰ ਮਤਲਬ ਅਸੀਂ ਇਹ ਚੀਜ਼ਾਂ ਕੱਢਾਂਗੇ, ਆਪਣਾ ਉਹ ਕੰਮ ਨਹੀਂ, ਫ੍ਰੀ 'ਚ ਕੱਢਾਂਗੇ ਤੁਹਾਨੂੰ।
ਮੈਂ ਐਕਸਪਲੇਨ ਕਰਦਾ, ਚਲੋ ਅਗਲੀ ਵੀਡੀਓ 'ਚ ਕਰ ਦਾਂਗੇ ਵੈਸੇ explain।
ਹਾਂ, ਕਿਉਂ ਬਾਈ ਇੱਕ ਐਂ ਆ ਬਈ ਚਲੋ ਸਾਰੇ ਭਰਾਵਾਂ ਦਾ ਕੋਈ ਫਾਇਦਾ ਹੋਵੇ, ਹਨਾ।
ਆਪਾਂ ਆਪਣਾ ਰਿਸਕ ਲਿਆ, ਆਪਾਂ ਉਹ ਆਪਣੇ ਬਾਈ ਨੂੰ ਕਿਹਾ ਵੀ ਤੂੰ ਯਾਰ ਐਂ ਕਰ ਵੀ ਐਂ ਨਹੀਂ।
ਹਾਂ
ਉਹ ਕਹਿੰਦਾ ਸੀ ਆਪਾਂ ਐਡ ਕਰਾ ਲੈਂਦੇ ਆ ਵੀ ਤਿੰਨ ਚਾਰ ਯੂਟਿਊਬਰ ਸੱਦ ਕੇ 20-20, 25-25 ਹਜ਼ਾਰ ਰੁਪਇਆ ਲੈ ਜਾਂਦਾ ਯੂਟਿਊਬ ਵਾਲਾ। ਤੇ ਆਪਾਂ ਉਹੀ ਪੈਸੇ ਦੀ ਨਾ ਮਤਲਬ ਲੋਕਾਂ ਨੂੰ ਚੀਜ਼ ਦੇ ਰਹੇ ਹਾਂ।
ਲੋਕਾਂ ਨੂੰ ਚੀਜ਼ ਦੇਣੀ।
ਐਡਵਰਟਾਈਜ਼ਮੈਂਟ ਹੋ ਗਈ, ਨਾਲੇ ਆਪਾਂ ਮਤਲਬ ਲਾ ਲਓ ਸਟੋਰ ਫੁੱਲ ਕਰਨ ਦੀ, ਸਟੋਰ ਫੁੱਲ ਹੋ ਜਾਊਗਾ। ਬਹੁਤ ਵਧੀਆ ਰਿਸਪੌਂਸ ਆਇਆ, ਅੱਜ ਰੀਲ ਪਾਈ ਸੀ। ਚਲੋ ਅੱਗੇ ਵੀ ਤੁਸੀਂ ਭਰਾ ਵਧੀਆ ਸ਼ੇਅਰ ਕਰਿਓ ਰੀਲ ਨੂੰ ਵੀ ਤੇ ਵੀਡੀਓ ਨੂੰ ਵੀ। ਉਹ ਕੱਲ ਨੂੰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ।
ਹਾਂ, ਕੱਲ ਨੂੰ ਉਹ ਆਪਾਂ ਪੂਰੀ ਵੀਡੀਓ ਆ ਜਿਹੜੀ ਉਹ ਆਪਾਂ ਬਣਾ ਲਾਂਗੇ। ਕਿਉਂ ਕੱਲ ਨੂੰ ਸਾਡਾ ਆਲੂਆਂ ਦਾ ਕੰਮ ਆਪਣਾ ਉਧਰ ਆ, 3 ਕੁ ਵਿੱਘੇ ਥਾਂ, ਉਹ ਦੇਖਾਂਗੇ ਕੱਲ ਨੂੰ। ਕੱਲ ਨੂੰ ਨਹੀਂ ਆਉਂਦੇ ਹੈਗੇ, ਉਹ ਪਰਸੋਂ ਨੂੰ ਆਉਣਗੇ, ਬਈਆਂ ਨਾਲ ਗੱਲ ਹੋਈ ਤੀ ਮੇਰੀ।
ਉਹ ਪਰਸੋਂ ਨੂੰ ਪੱਟਾਂਗੇ ਫਿਰ ਉਹ ਪਰਸੋਂ ਨੂੰ।
ਇਹ ਨਹੀਂ ਪੱਟਦੀਆਂ ਹੈਗੀਆਂ।
ਇਹ ਨਹੀਂ ਆਉਂਦੀਆਂ ਹੈਗੀਆਂ ਕੱਲ੍ਹ ਨੂੰ।
ਤੇ ਆਹ ਟਾਇਰ ਪੁੱਛਦੇ ਹੁੰਦੇ ਬਾਈ, 1016 ਦੇ।
ਇਹ 1016 ਦੇ ਨੇ ਬਾਈ, ਆਹ ਦੇਖ ਲਓ ਤੁਸੀਂ, ਉਹੀ ਓਰੀਜਨਲ ਰਿੰਬਾਂ 'ਚ ਨੇ 1016। ਇਹ ਥੋੜੇ ਜਿਹੇ ਨਾ, ਇਹ ਰਿੰਬਾਂ ਕਰਕੇ ਇਹਨਾਂ ਦੀ ਫਲਾਵਟ ਘਟੀ ਹੋਈ ਆ। ਚਲੋ ਸਾਨੂੰ ਕੰਫਰਟੇਬਲ ਆ ਇਹ ਚੀਜ਼।
ਸਾਨੂੰ ਇਹਦਾ ਫਾਇਦਾ ਬਹੁਤ ਆ।
ਹਾਂ।
ਜ਼ਿਆਦਾ ਚੌੜਾ ਟਾਇਰ ਫਿਰ ਦਿੱਕਤ ਆਉਂਦਾ ਗਾਹਣ 'ਚ ਵੀ, ਕਿਉਂਕਿ ਇਹਦੇ ਨਾਲ ਗਾਹਣ ਵੀ ਕਰਦੇ ਹੁੰਦੇ ਆਪਾਂ। ਇਹ ਰਿਮ ਪਾਏ ਵੇ ਨੇ ਪੁੱਠੇ ਕਰਕੇ। ਜੇ ਪਹਿਲਾਂ ਸਿੱਧੇ ਰਿਮ ਤੀ ਉਹਨਾਂ 'ਚ ਇੰਨੀ ਕੁ ਸਪੇਸ ਤੀ, ਇੱਕ ਉਂਗਲ ਜਿੰਨੀ ਕੁ। ਹੁਣ ਇਹਦੇ ਹੈਗੀ ਆ ਸਪੇਸ 3 ਉਂਗਲ ਦੀ।
ਹਾਂ, ਆਹ ਦੇਖ ਲਓ ਬਾਈ, ਕੋਈ ਦਿੱਕਤ ਨਹੀਂ ਹੈਗੀ, ਓਰੀਜਨਲ ਰਿੰਬ ਨੇ ਜਿਹੜੇ ਉਹਨਾਂ 'ਚ ਫਿੱਟ ਕਰੇ ਵੇ ਨੇ ਇਹ।
ਬਾਕੀ ਜੇ ਰਿਮ ਵੀ ਬਦਲਣੇ ਹੁੰਦੇ ਨੇ ਨਾ ਬਾਈ, ਓਰੀਜਨਲ ਰਿਮ ਨਾ ਵਿੱਚ ਦਿਆ ਕਰੋ। ਓਰੀਜਨਲ ਰਿਮ ਜੇ ਬਾਅਦ ਚ ਲੈਣੇ ਪੈ ਜਾਣ, ਬਹੁਤ ਜ਼ਿਆਦਾ ਮਹਿੰਗੇ ਮਿਲਦੇ ਨੇ।
ਉਹੀ ਤਾਂ ਗੱਲ ਆ। ਹੁਣ ਐਂ ਆ, ਇਹ ਨਾਲੇ ਤਾਂ ਬਾਈ ਆਪਣਾ ਖੇਤੀ ਨੂੰ ਪੂਰਾ ਕੰਮ ਦਿੰਦਾ, ਜਿਹੜਾ ਮਰਜ਼ੀ ਕੰਮ ਲੈ ਲਈਏ। ਜੇ ਹੁਣ ਇਦੂੰ ਬੜੇ ਪਾਉਣੇ ਆ ਟਾਇਰ, ਫਿਰ ਪ੍ਰੈਸ਼ਰ ਤੇ ਵੀ ਲੋਡ ਪੈਂਦਾ, ਫਿਰ ਦਿੱਕਤ ਆਉਂਦੀ ਆ ਉਹ ਚੀਜ਼ਾਂ ਦੀ।
ਤੇ ਮਗਰਲੇ ਟਾਇਰ ਆਪਾਂ ਬਦਲ ਨਾ ਦਈਏ ਹੁਣ ਇਹਦੇ?
ਹਾਂ, ਮਗਰਲੇ ਟਾਇਰ ਹੁਣ ਇਹਦੇ 17 ਦੇ ਪਾਵਾਂਗੇ ਤੇ ਬਾਈ ਸਵਰਾਜ ਦੇ ਵੀ।
17 ਦੇ ਨਹੀਂ ਪਾਉਂਦੇ, ਇਹਦੇ ਤਾਂ 16 ਦੇ ਹੀ ਪਾ।
ਉਹਦੇ 17 ਦੇ ਪਾਵਾਂਗੇ।
ਮਤਲਬ ਉਹ ਗੁੱਡੀ ਬੜੀ ਹੁੰਦੀ ਹੈ ਇੱਕ ਟਾਇਰਾਂ ਦੀ, ਉਹ ਪਾ ਦਾਂਗੇ।
ਹਾਂ।
ਫਿਰ ਜੇ ਇਹਦੇ 17 ਦੇ ਪਾਤੇ, ਇਹਨੇ ਚੱਕਰ ਡ੍ਰੌਪ ਕਰਨ ਲੱਗ ਜਾਣਾ।
ਕਿਉਂ ਇਹ ਤੋਂ ਬਾਈ ਆਪਾਂ ਦੂਏ ਕੰਮ ਖਿਚਾਈ ਵਾਲੇ ਵੀ ਜ਼ਿਆਦੇ ਲੈਂਦੇ ਆ ਨਾ, ਜਿਵੇਂ ਹੁਣ ਸਵਰਾਜ ਫੋਰ ਵੀਲ ਆ, ਉਹਦੇ
ਤੋਰਾ ਵੀ ਵਧ ਜਾਣਾ ਰੋਟਾਵੇਟਰ ਤੇ।
ਹਾਂ, ਉਹਦੇ ਉਹਦੇ ਤੋਰੇ ਘੱਟ ਨੇ ਸਵਰਾਜ ਦੇ, ਇਹਦੇ ਨਾਲੋਂ ਥੋੜੇ ਜਿਹੇ ਹਲਕੇ ਜਿਹੇ, ਤੇ ਉਹਦੇ 12 ਖਾ ਜਾਣਗੇ ਉਹਦੇ।
ਫੋਰ ਵੀਲ ਤੇ ਉਹਦੇ ਨਹੀਂ ਚੱਕਰ।
ਆਪਾਂ ਮਗਰਲੇ 17 ਦੇ, ਮੂਹਰਲੇ 11 ਦੇ। ਇਹ ਟਾਇਰ ਹੁਣ ਆਪਾਂ ਚੇਂਜ ਕਰਾਂਗੇ।
ਬਾਈ ਵੀ ਹੁੰਦੇ ਆ, ਮਤਲਬ ਕਿਸੇ ਨੇ ਆਪਣੀ ਪ੍ਰਮੋਸ਼ਨ ਜਾਂ ਕੁਝ ਵੀ ਕਰਾਉਣਾ ਹੁੰਦਾ, ਉਹ ਕਰ ਲਿਓ ਕੰਟੈਕਟ, ਆਪਾਂ ਵਿੱਚੇ ਵਾਧਾ ਘਾਟਾ ਕਰ।
ਕਿਉਂ ਬਾਈ, ਅਸੀਂ ਕੋਈ ਵੀ ਚੀਜ਼ ਆ, ਅਸੀਂ ਫ੍ਰੀ ਤਾਂ ਲੈਂਦੇ ਨਹੀਂ ਹੁੰਦੇ ਕਿਸੇ ਤੋਂ ਵੀ, ਇਹ ਆਪਣਾ ਅਸੂਲ ਆ।
ਹੱਕ ਨਹੀਂ ਰੱਖਿਆ ਹੈਗਾ ਕਦੇ।
ਹਾਂ।
ਹਾਂ, ਐਡ ਕਰਨੀ ਆ, ਮਤਲਬ ਉੱਥੇ ਆਪਾਂ ਸਾਰਿਆਂ ਨੂੰ ਪਤਾ ਹੀ ਆ, ਆਪਾਂ ਵੱਡੀ ਕੰਪਨੀ ਦੀ ਕਰਦੇ ਹਾਂ, ਕਿਉਂਕਿ ਉੱਥੇ ਆਪਣਾ ਵੀ ਹੱਕ ਬਣਦਾ ਆ। ਪਰ ਜਿਵੇਂ ਹੁਣ ਕੋਈ ਵਿਚਾਰਾ ਕੰਮਕਾਰ ਵਾਲਾ ਬੰਦਾ ਜਿਹਨੇ ਆਪਣਾ ਕੰਮ ਚਲਾਉਣਾ ਹੁੰਦਾ, ਆਪਾਂ ਜ਼ਿੰਦਗੀ 'ਚ
ਆਪਾਂ ਬਾਈ ਉਹ ਬੰਦੇ ਤੋਂ ਮਤਲਬ ਜਿੰਨਾ ਉਹਨੂੰ ਲਾਗਤ ਹੁੰਦੀ ਆ, ਆਪਾਂ ਉਹਨੂੰ ਓਨੀ ਦੇ ਦਿੰਦੇ ਹੁੰਦੇ ਆ। ਚਲੋ ਅਗਲੇ ਦੀ ਜਿੰਨੀ ਕੁ ਬਚਤ ਹੁੰਦੀ ਆ, ਉਹ ਆਪਾਂ ਉਹਨੂੰ ਉਹ ਕਰ ਦਿੰਦੇ ਹੁੰਦੇ ਆ।
ਰੁਪਈਏ ਵੀ ਨਹੀਂ ਹੁੰਦੇ।
ਹਾਂ।
ਅਗਲੇ ਦਾ ਆਪਾਂ 10,000 ਦਾ ਕੰਮ ਕਰਦੇ ਹਾਂ, ਪਰ ਆਪਾਂ ਕਦੇ ਆਪਣੀ ਜੇਬ ਨਹੀਂ ਦੇਖੀ ਵੀ ਆਪਣੇ ਕੋਲ ਪੈਸੇ ਨਹੀਂ ਹੈਗੇ, ਆਪਾਂ ਇਹ ਤੋਂ ਲੈ ਲਈਏ, ਵੀ ਆਪਾਂ ਪ੍ਰਮੋਸ਼ਨ ਕਰ ਲਈਏ ਨਾ।
ਹਾਂ।
ਅਸੂਲ ਨੇ ਜਿਹੜੇ ਉਹ ਕਹਾਣਾ, ਚਾਹੇ ਜੇਬ 'ਚ ਲੱਖ ਰੁਪਈਆ ਤਾਂ ਵੀ ਉਹੀ ਅਸੂਲ ਨੇ, ਚਾਹੇ ਜੇਬ 'ਚ ਸਾਲੇ 5 ਰੁਪਈਏ ਵੀ ਨਹੀਂ ਹੈਗੇ, ਅਸੂਲਾਂ ਤੇ ਜ਼ਿੰਦਗੀ ਜਿਉਣੇ ਆ।
ਸਾਡੇ ਕੋਲ ਬਾਈ ਇਹੋ ਜਿਹੇ ਹਿਸਾਬ ਕਿਤਾਬ ਨਹੀਂ ਹੈਗੇ। ਅਸੀਂ ਹੁਣ ਤੁਸੀਂ ਵੀਡੀਓ ਦੇਖਦੇ ਹੀ ਹੋ।
ਜ਼ਿੰਦਗੀ 'ਚ ਬਈ ਉਹਦਾ ਕਹਾਣਾ ਯਾਰੀ ਕਮਾਈ ਆ, ਜ਼ਮੀਰ ਖੱਟੀ ਆ, ਬਸ ਅਣਖ ਨਾਲ ਜਿਉਣਾ ਕਹਿੰਦਾ, ਅਣਖ ਨਾਲ ਰਹਿਣਾ, ਅਣਖ ਨਾਲ ਮਰਨਾ। ਮੌਤ ਚਾਹੇ ਸਾਲੀ 10 ਸਾਲ ਦੀ ਬਜਾਏ ਅੱਜ ਆ ਜੇ, ਪਰ ਅਣਖ ਨਾਲ ਰਹਿਣਾ ਤੇ ਅਣਖ ਨਾਲੇ ਮਰਨਾ।
ਸਵਾਦ ਨਾਲ ਜ਼ਿੰਦਗੀ ਕੱਟਣੀ ਆ, ਕਹਿਣ ਦਾ ਮਤਲਬ ਐਂ ਥੋੜੀ ਆ ਵੀ ਕੋਈ ਕਹਿ ਦੇਵੇ।
ਕੁੱਲੀ 'ਚ ਭਾਵੇਂ ਕੱਖ ਨਾ ਰਹੇ।
ਉਹ ਪਤਾ ਕੀ ਗੱਲ ਆ?
ਉਹ ਗੀਤ ਮਤਲਬ ਐਂ ਬਣੇ ਹੋਏ।
ਹਾਂ, ਹੁਣ ਆਪਣਾ ਬਾਈ ਆ ਬਿੱਲਾ, ਹਰੇਕ ਬੰਦਾ ਯਾਦ ਕਰਦਾ ਉਹਨੂੰ, ਹਨਾ? ਇਹ ਚੀਜ਼ ਹੁੰਦੀ ਆ ਮਗਰੋਂ ਬੰਦੇ ਦੇ, ਉਦੋਂ ਪਹਿਲਾਂ ਤਾਂ ਅਗਲਾ ਹਰੇਕ ਹੀ ਕਹਿੰਦਾ ਵੀ ਬੰਦਾ ਵਧੀਆ ਸੀ। ਤੇ ਲੇਬਰ ਪਹੁੰਚ ਗਈ। ਹਾਂ ਜੀ। ਓਏ ਗੁੱਡੂ ਨਹੀਂ ਪਹੁੰਚਿਆ?
हाँ जी, ठीक है।
ਗੁੱਡੂ, ਗੁੱਡੂ।
हाँ जी।
ਕਹਿੰਦਾ ਹਾਂ ਜੀ, ਤੇਰੀ ਦਾਰੂ ਪੀਤੀ ਹੋਈ ਆ ਸਾਲਿਆ? ਹੈਂ? ਆਇਆ ਨਹੀਂ? ਇਹ ਤਾਂ ਉਹੀ ਆ ਬੰਦਾ ਜਿਹੜਾ ਗਾਜਰਾਂ ਦਾ ਟ੍ਰੇਨਡ ਬੰਦਾ, ਉਹੀ ਆ ਇਹ। ਹਾਂ, ਇਹ ਬੰਦਾ ਗਾਜਰਾਂ ਦਾ ਟ੍ਰੇਨਡ ਆ ਪੂਰਾ। ਇਹ ਤੋਂ ਗਾਜਰਾਂ ਦੀ ਕੋਈ ਵੀ ਨੌਲੇਜ ਲੈ ਸਕਦੇ ਹੋ ਤੁਸੀਂ।
ਕੋਈ ਵੀ ਖੇਤੀ 'ਚ ਮੈਨੂੰ ਸਾਰੇ A to Z ਤੱਕ ਪਤਾ।
ਹਾਂ, ਇਹਦਾ ਫੁੱਲ ਵਲੌਗ ਪਾਵਾਂਗੇ ਆਪਾਂ ਕਦੇ।
ਦੇਖ ਲਓ ਬਾਬਿਓ, ਹੈ ਤਾਂ ਇੱਕੇ ਪਿੰਡ ਹਨਾ। ਉਧਰ ਆਲੂ ਆਪਾਂ ਪਰਸੋਂ ਚੌਥੇ ਦੇ ਪੱਟ ਰਹੇ ਹਾਂ ਤੇ ਇੱਧਰ ਖੇਤ ਹਲੇ ਗਿੱਲਾ ਪਿਆ। ਇੱਧਰਲੇ ਪਾਸੇ ਮੀਂਹ ਇੰਨਾ ਜ਼ਿਆਦਾ ਪਿਆ ਹੋਇਆ ਸੀ, ਪੂਰਾ ਖੇਤ ਭਰ ਗਿਆ ਸੀ। ਉਹ ਪਰਲਾ ਪਾਸਾ ਆਪਣਾ ਪੱਟਣ ਤੋਂ ਰਹਿੰਦਾ, ਉਹ ਦੇਖ ਲਓ ਖੜਾ। ਉਹਦੇ ਤੇ ਹੁਣ ਦੁਬਾਰੇ ਫੇਰ ਗਰਾਮੋ ਕਰਨੀ ਪੈਣੀ ਆ, ਕਿਉਂ ਗੁੱਲੀ ਡੰਡਾ ਜਿਹੜਾ ਫੇਰ ਚਮਲ ਗਿਆ। ਹਜੇ 5-4 ਦਿਨ ਹਲੇ ਪੱਟੇ ਨਹੀਂ ਜਾਣੇ ਹੈਗੇ। ਹੁਣ ਜਿਹੜਾ ਇਹਦੇ 'ਚ ਮਾਲ ਪਿਆ ਸੀ ਬਾਈ, ਹਲਾਂ ਤੀ ਚੱਕ ਕੇ ਕੱਢਿਆ ਬਾਹਰ, ਆਹ ਦੇਖ ਲਓ ਤੁਸੀਂ। ਪਰ ਫੇਰ ਵੀ ਵਿੱਚੋਂ ਆਲੂ ਗਲ ਗਏ। ਹੁਣ ਇਹਨੂੰ ਘਰੇ ਲਾਹ ਕੇ ਛਾਂਟੀ ਕਰਾਂਗੇ ਇਹਦੀ, ਜਿਹੜਾ ਗਲਿਆ ਵਾ ਮਾਲ ਆ ਉਹ ਕੱਢ ਦਾਂਗੇ ਇਹਦੇ ਚੋਂ। ਤੇ ਅੱਜ ਹਲਾਂ ਤੀ ਚੱਕਿਆ ਤੇ ਆਹ ਦੇਖ ਲਓ ਤੁਸੀਂ, ਇਹ ਯਾਰ ਲੇਬਰ ਸਾਡੀ ਥੋੜ੍ਹੀ ਜਿਹੀ ਵਧੀਆ ਘੱਟ ਤੀ, ਇਹ ਆਲੂ ਬਹੁਤ ਛੱਡਿਆ ਹੋਇਆ ਵਿੱਚ ਖੇਤ ਦੇ ਵਿੱਚ। ਕੁਛ ਤਾਂ ਹੁਣ ਮੀਂਹ ਨਾਲ ਮਿੱਟੀ ਪਰੇ ਹੋ ਗਈ ਹਨਾ, ਤੇ ਆਲੂ ਬਹੁਤ ਪਿਆ ਖੇਤ ਦੇ ਵਿੱਚ। ਤੇ ਅੱਜ ਇਹਦੀ ਸਾਫ਼ ਸਫਾਈ ਕਰਾਉਨੇ ਆ। ਇਹਦੇ ਆਲੇ ਦੁਆਲੇ ਬਾਈ ਹੁਣ ਸਪਰੇਅ ਮਾਰ ਦਾਂਗੇ ਆਪਾਂ ਗਰਾਮੋ ਸੋਨਾ, ਜਿਹੜੀ ਖੰਡੀ ਖੁੰਡੀ ਆ ਉਹ ਸੁੱਕ ਜੂਗੀ। ਕਿਉਂ ਆਪਾਂ ਬਾਈ ਜਿਵੇਂ ਹੁਣ ਪਹੀਆਂ ਦਾ ਆਲਾ ਦੁਆਲਾ ਆਪਾਂ ਜ਼ਿਆਦਾ ਕਹੀ ਨਹੀਂ ਫੇਰਦੇ ਹੁੰਦੇ, ਕਿਉਂ ਫਿਰ ਪਹੀ ਤੋਂ ਮਿੱਟੀ ਝੜਨ ਲੱਗ ਜਾਂਦੀ ਆ। ਆਪਾਂ ਗਰਾਮੋ ਮਾਰ ਦਾਂਗੇ ਕੇਰਾਂ, ਸਾਰਾ ਕੁਛ ਆਲਾ ਦੁਆਲਾ ਸਾਫ਼ ਹੋ ਜਾਊਗਾ। ਹੁਣ ਇਹਦੇ 'ਚ ਕੱਲ੍ਹ ਨੂੰ ਜਾਂ ਕੱਲ੍ਹ ਤੇ ਅਗਲੇ ਦਿਨ ਇਹਦੇ 'ਚ ਹਲਕੀ ਜਿਹੀ ਹੈਰੋਂ ਫੇਰਾਂਗੇ, ਤਾਂ ਜੋ ਜਿਹੜੀ ਖੇਤ ਨੂੰ ਹਵਾ ਪੈਣ ਲੱਗ ਜੂਗੀ। ਹੁਣ ਵੈਸੇ ਟਰੈਕਟਰ ਉੱਪਰ ਦੀ ਘੁਮਾਇਆ, ਕਿਤੇ ਗੜਿਆ ਤਾਂ ਹੈ ਨਹੀਂ, ਜਾਣੀ ਆਰਾਮ ਨਾਲ ਉੱਪਰ ਉੱਪਰ ਚੱਲਦਾ, ਕਿਉਂ ਇਹਦੇ 'ਚ ਰੇਤਾ ਪਿਆ ਹੋਇਆ ਜ਼ਮੀਨ ਦੇ ਵਿੱਚ। ਪਰ ਫੇਰ ਵੀ ਪਾਣੀ ਦੀ ਕੰਡੀਸ਼ਨ ਇੰਨੀ ਤੀ, ਉੱਤੇ ਮੀਂਹ ਪੈਂਦੇ ਦੇ ਵਿੱਚ ਪਾਣੀ ਪੂਰਾ ਖੜਾ ਤੀ ਇਹ ਖੇਤ ਦੇ ਵਿੱਚ। ਤੇ ਇੰਨਾ ਕੁ ਖੇਤ ਪੱਟਿਆ ਗਿਆ ਤੀ ਆਪਣਾ। ਉਹ ਪਰਲੇ ਪਾਸੇ ਬਈ 3-4 ਕੁ ਵਿੱਘੇ ਥਾਂ ਆਪਣਾ ਰਹਿੰਦਾ, ਉਹ ਮੋਟਰ ਦੇ ਲਵੇ 12-13 ਗੇੜੇ ਦਾ ਗੇੜ ਮਤਲਬ ਰਹਿੰਦਾ ਲੰਬਾ। ਤੇ ਗ੍ਰੇਡਰ ਆਪਣਾ ਪਹੁੰਚ ਗਿਆ ਬਾਈ, ਉਹ ਦੇਖੋ, ਉਹ ਸਮਾਨ ਜਾ ਰਿਹਾ ਗ੍ਰੇਡਰ ਦਾ। ਇੱਕ ਉਹ ਜਾਂਦਾ ਟਰਾਲਾ ਤੇ ਇੱਕ ਉਹ ਜਾਂਦਾ ਟਰਾਲਾ। ਪੰਜ ਛਾਂਟੀਆਂ ਵਾਲਾ ਗ੍ਰੇਡਰ ਆ ਬਾਬੇ ਉਹ ਆਪਣਾ। ਉਹ ਸਾਹਮਣੇ ਕੋਲਡ ਸਟੋਰ ਆ, ਇੱਥੋਂ ਉਹ ਦਿਖ ਰਿਹਾ ਹਨਾ। ਤੇ ਆਪਣਾ ਲੱਦਿਆ ਗਿਆ। ਹੁਣ ਬਾਈ ਅੱਜ ਦਿਹਾੜੀ ਇਹ ਤੇ ਲਾਵਾਂਗੇ, ਇਹਨੂੰ ਸਾਫ਼ ਸਫਾਈ ਕਰਦੇ ਆਂ ਸਾਰੇ ਦੀ, ਇਹਨੂੰ ਦੇਖਾਂਗੇ ਫਿਰ। ਜਿਹੜਾ ਇਹ ਮਾਲ ਆ ਬਾਈ, ਇਹਨੂੰ ਸਾਫ਼ ਕਰਕੇ ਆਪਾਂ ਜਦ ਦੁਬਾਰੇ ਦੜਾ ਕਰਾਂਗੇ ਨਾ, ਉਹਦੇ ਵਿੱਚ ਰਲਾ ਦਾਂਗੇ। ਠੀਕ ਆ, ਹੁਣ ਹੋਰ ਕੀ ਕਰਾਂਗੇ ਬਾਈ, ਕੋਈ ਵੱਸ ਦੀ ਗੱਲ ਹੈ ਨਹੀਂ ਇਹਨੂੰ, ਕਿਉਂ ਥੋੜ੍ਹਾ ਜਿਹਾ ਇਹਦਾ ਰੰਗ ਆ ਜਿਹੜਾ ਹਰਾ ਹੋ ਗਿਆ ਇਹ ਆਲੂ, ਕਿਉਂ ਖਾਸਾ ਦਿਨ ਹੋ ਗਏ ਇਹਨਾਂ ਨੂੰ ਪਿਆਂ ਨੂੰ। ਤੇ ਬਿਨਾਂ ਸੈਂਪਲ ਵਾਲੇ ਆਲੂ 'ਚ ਆਪਾਂ ਇਹਨੂੰ ਪਾ ਸਕਦੇ ਆਂ। ਤੇ ਬਾਕੀ ਉਹ ਪੱਟਾਂਗੇ, ਉਹਨੂੰ ਅੱਡ ਵੇਚਾਂਗੇ, ਉਹਦਾ ਸ਼ਾਇਦ ਦੜਾ ਹੀ ਕਰ ਲਾਂਗੇ ਹੁਣ। ਹੋਰ ਕੀ ਕਰਾਂਗੇ ਹੁਣ ਉਹਦੇ ਵਾਸਤੇ ਫਿਰ। ਇਹ ਵੀ ਆਪਣੇ ਇੱਕ ਗੇੜਾ ਪਹਿਲਾਂ ਲੱਗ ਗਿਆ, ਇੱਕ ਆਹ ਲਾਤਾ। ਹੁਣ ਮੰਨ ਕੇ ਚਲੋ 50 ਕੱਟਿਆਂ ਵਾਂਗ ਹੋ ਗਿਆ ਇਹ ਸਿਸਟਮ। ਤੇ ਬਾਕੀ ਹੁਣ ਦੇਖਦੇ ਆਂ ਗਾਹਾਂ ਅੱਗੇ ਅੱਗੇ ਕੀ ਬਣਦਾ। ਉਧਰ ਮੱਕੀ ਦੀ ਤਿਆਰੀ ਆ, ਕੱਲ੍ਹ ਨੂੰ ਮੱਕੀ ਬੀਜ ਦਾਂਗੇ ਆਪਾਂ।